ਮਹਾਰਾਜ ਰਾਜ ਦੇਣ ਨੂੰ ਅੱਜ ਵੀ ਤਿਆਰ ਬੈਠੇ ਆ, ਅਸੀਂ ਉਸ ਲਾਇਕ ਨਹੀਂ ਬਣ ਰਹੇ। ਮਹਾਰਾਜ ਨੇ ਕੀ ਸਾਜੇ ਸੀ? nihang singh। nihang singh ਸਾਜੇ ਸੀ। ਜੇ ਅੱਜ 1 ਕਰੋੜ ਸਿੱਖ ਵੀ ਇੱਥੇ ਹੈ ਇੰਡੀਆ ਦੇ ਵਿੱਚ, ਜੇ ਸਾਰੇ ਦੇ ਸਾਰੇ ਸਿੱਖ nihang singh ਸੱਜ ਜਾਂਦੇ ਨੇ, ਕੀ ਕਿਸੇ ਦੀ ਵੀ ਹਿੰਮਤ ਪਊਗੀ ਤੁਹਾਡੇ ਵੱਲ ਅੱਖ ਚੱਕ ਕੇ ਦੇਖ ਸਕੇ? ਕਿਸੇ ਨੇ ਸੋਚਣਾ ਵੀ ਨਹੀਂ ਕਿ ਅਸੀਂ ਸਿੱਖਾਂ ਦਾ ਨੁਕਸਾਨ ਕਰੀਏ। ਜਬ ਲਗ khalsa ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਰ। ਮਹਾਰਾਜ ਕਹਿੰਦੇ khalsa ਨਿਆਰਾ ਬਣ ਕੇ ਤਾਂ ਦੇਖ ਕਿ ਮੈਂ ਆਪਣਾ ਸਾਰਾ ਤੇਜ, ਆਪਣੀ ਸਾਰੀ ਸ਼ਕਤੀ ਮਹਾਰਾਜ ਕਹਿੰਦੇ ਮੈਂ ਖਾਲਸੇ ਨੂੰ ਦੇ ਦੂੰਗਾ। ਜੇ ਸਾਰੇ ਸਿੱਖ nihang singh ਸੱਜ ਜਾਂਦੇ ਨੇ, ਰਾਜ ਸਾਡੇ ਸਾਹਮਣੇ ਪਿਆ। ਜਿਹਦੇ ਹੱਥ 'ਚ ਡਾਂਗ ਹੋਊਗੀ ਨਾ, ਰਾਜ ਉਹਦਾ ਹੁੰਦਾ। ਸ਼ਸਤਰਨ ਕੇ ਅਧੀਨ ਹੈ, ਸ਼ਸਤਰਾਂ ਦੇ ਅਧੀਨ ਰਾਜ ਆ, ਗੁਰੂ ਸਾਹਿਬ ਕਹਿ ਰਹੇ ਆ। ਜੋ ਨਾ ਧਰੈ ਤਿਸ ਬਿਗਰੈ ਕਾਜ। ਜੋ ਸ਼ਸਤਰ ਨਹੀਂ ਰੱਖਦਾ ਉਹਨਾਂ ਦੇ ਕੰਮ ਕਦੇ ਸਿੱਧੇ ਨਹੀਂ ਹੋ ਸਕਦੇ। ਕਿ ਅਸੀਂ ਸ਼ਸਤਰ ਤਿਆਗਣੇ ਸ਼ੁਰੂ ਕਰਤੇ, ਅਸੀਂ ਬਾਣੀ ਤਿਆਗਣੀ ਸ਼ੁਰੂ ਕਰਤੀ। ਜਦੋਂ ਬਾਣੀ ਵੀ ਆ ਗਈ ਤੇ ਬਾਣਾ ਵੀ ਆ ਗਿਆ, ਉਸ ਟਾਈਮ ਤੇ ਸਾਨੂੰ ਕੋਈ ਨਹੀਂ ਹਰਾ ਸਕਦਾ।